ਇਹ ਸਾਡੀਆਂ ਮਾਵਾਂ ਤੇ ਭੈਣਾਂ ਦਾ ਘਰ ਆ ਜੀ। ਇਹਦਾ ਪਹਿਲਾ ਕਦਮ ਲਿਖਿਆ ਸੀ ਅਸੀਂ, ਨਵੇਂ ਘਰ ਦਾ ਪਹਿਲਾ ਕਦਮ। ਅਸੀਂ ਬੇਸਮੈਂਟ ਉੱਥੇ ਪੱਟ ਲਈ ਆ, ਟੋਆ ਪੱਟ ਲਿਆ ਯਾਨੀ ਕਿ ਥੱਲੇ, ਪਰ ਹੁਣ ਉਸ ਤੋਂ ਅੱਗੇ ਸਟੈਪ ਨਹੀਂ ਲੈ ਪਾ ਰਹੇ ਅਸੀਂ, ਕਿਉਂਕਿ ਉਹਦੇ ਲਈ ਸਟੈਪ ਲੈਣ ਲਈ ਸਾਨੂੰ ਬਲਕ ਦੇ ਵਿੱਚ ਸਰੀਆ ਚਾਹੀਦਾ ਜੀ ਤੇ ਬਜਰੀ ਚਾਹੀਦੀ ਹੈ ਜੀ ਘੱਟੋ ਘੱਟ 50 ਟਰੱਕ, ਤੇ 50-60 ਟਰੱਕ ਹੀ ਰੇਤੇ ਦੇ ਚਾਹੀਦੇ ਆ। ਬੀਬੀਆਂ ਤੇ ਭੈਣਾਂ ਦਾ ਘਰ ਬਣਾਉਣ ਵਾਸਤੇ ਸਾਨੂੰ ਸਹਿਯੋਗ ਦਿਓ ਤੇ ਤੁਹਾਨੂੰ ਇੱਥੇ ਆ ਕੇ ਹੀ ਇਹ ਸੇਵਾ ਕਰਨੀ ਪੈਣੀ ਹੈ, ਸਮਾਨ ਲੈ ਕੇ ਦੇਣਾ ਪੈਣਾ। ਗੁਰੂ ਹਰਸਹਾਏ ਤੋਂ, ਤੁਸੀਂ ਗੁਰੂ ਹਰਸਹਾਏ ਤੋਂ ਬੋਲਦੇ ਹੋ ਜੀ? ਆ ਕਰੋ ਭੈਣ ਜੀ, ਗੱਲ ਕਰੋ, ਜਾਂ ਭੈਣ ਜੀ ਉੱਧਰ ਜਾ ਕੇ ਕਰ ਲਾ, ਸਾਈਡ ਤੇ ਕਰ। ਹੁਣ ਸਾਡੀ ਸੇਵਾਦਾਰ ਆ ਭੈਣ ਸਤਵੀਰ, ਮੇਰੀ ਭੈਣ ਆ, ਉਹਦੇ ਨਾਲ ਹਨਾ ਗੱਲ ਕਰਾਈ ਹੈ। ਚਲੋ ਉਹਨੇ ਉਹਦੇ ਨਾਲ ਭਾਬੀ ਬਣ ਕੇ ਗੱਲ ਕਰ ਲੈਣੀ ਆ ਤੇ ਉਹਦੀਆਂ ਆਂਦਰਾਂ ਨੂੰ ਠੰਡ ਪੈ ਜਾਣੀ ਆ ਵੀ ਮੈਂ ਆਪਦੀ ਭਾਬੀ ਨਾਲ ਗੱਲ ਕਰ ਲਈ, ਕਿਉਂਕਿ ਕੋਈ ਭਾਬੀ ਤਾਂ ਹੈ ਹੀ ਨਹੀਂ ਭਾਈ ਜਿਹੜੀ ਆ ਕੇ ਗੱਲ ਕਰੇ, ਕੋਈ ਮਿਲੇ। ਜਿੱਥੇ ਸਾਡੀਆਂ ਵਿੱਦਿਆ ਵਰਗੀਆਂ ਧੀਆਂ ਨੇ, ਜਿਹੜੀਆਂ ਰੱਬ ਵਰਗੀਆਂ, ਜਿਨ੍ਹਾਂ ਦੇ ਬਾਪ ਦੀ ਡੈਥ ਤੋਂ ਬਾਅਦ ਦਾਦੇ ਦਾਦੀ ਨੇ ਇਹ ਕਹਿ ਕੇ ਘਰੋਂ ਕੱਢਤਾ ਦੋਨੇ ਮਾਵਾਂ ਧੀਆਂ ਨੂੰ ਵੀ ਤੂੰ ਸਾਡਾ ਪੁੱਤ ਖਾ ਗਈ ਆ। ਇਹਨੂੰ ਨਿੱਕੀ ਜਿਹੀ ਨੂੰ ਕਿਹਾ ਜਾਂਦਾ ਵੀ ਤੂੰ ਆਪਦਾ ਪਿਓ ਖਾ ਗਈ ਆ। ਉੱਪਰ ਬਰਾਂਡੇ ਦੇ ਵਿੱਚ ਤਾਂ ਹਨਾ ਸੈਰ ਹੋਈ ਜਾਂਦੀ ਆ, ਉੱਥੇ ਵੀ ਇਦਾਂ ਥੋੜੇ ਥੋੜੇ ਬੰਦੇ ਕਰਕੇ ਉੱਥੇ ਸੈਰ ਕਰਾਉਣੇ। ਇਦਾਂ ਹੀ ਥੱਲੇ ਵਾਲੇ ਹਾਲ 'ਚ ਵੀ ਆ ਵੀ ਇਦਾਂ ਫਿਰ ਬਾਪੂਆਂ ਤੋਂ, ਬਜ਼ੁਰਗਾਂ ਤੋਂ ਪ੍ਰਸ਼ਾਦੇ ਤੋਂ ਬਾਅਦ ਸ਼ਾਮ ਨੂੰ ਥੋੜੀ ਸੈਰ ਕਰਾ ਲਈਦੀ ਹੈ ਜਿੰਨੀ ਕੁ ਜਗ੍ਹਾ ਹੈਗੀ ਆ। ਪਰ ਜੇ ਇਹੀ ਵੱਡੀ ਪਾਰਕ ਹੋਵੇ ਚਾਰੇ ਪਾਸੇ ਦੀ ਹਨਾ, ਤੇ ਗੇੜਾ ਦੇ ਕੇ ਪੂਰਾ ਰਾਉਂਡ ਲਾ ਲੈਣ। Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚੋਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਸੀ ਜੀ ਜ਼ਰੂਰੀ। ਹਾਂ ਗੁਰਦਿੱਤਿਆ, ਕਿਵੇਂ ਆ ਪੁੱਤ? ਠੀਕ ਆ, ਖੁਸ਼ ਆ ਤੂੰ? ਓ ਵਾਹ ਗੁਰਦਿੱਤਿਆ, ਆ ਮੂੰਹ ਰੁਮਾਲ ਨਾਲ ਮੂੰਹ ਸਾਫ਼ ਕਰ। ਇਹ ਆ ਗੁਰਦਿੱਤਾ ਬੈਲੀ ਸਾਡਾ ਹੈ। ਗੁਰਦਿੱਤਿਆ, ਰੁਮਾਲ ਜੇਬ 'ਚ ਪਾ ਲਾ ਪੁੱਤ। ਤੇ ਤੁਹਾਡੇ ਨਾਲ ਕੁਝ ਵਿਚਾਰਾਂ ਸਾਂਝੀਆਂ ਕਰਨੀਆਂ ਸੀ ਜੀ। ਇਹ ਛੋਟਾ ਜਿਹਾ ਬੱਚਾ, ਇਹਦਾ ਅਸੀਂ ਤੁਹਾਨੂੰ ਮੂੰਹ ਨਹੀਂ ਦਿਖਾ ਸਕਦੇ। ਇਹ ਬੱਚਾ HIV positive ਆ, ਮੰਮੀ ਨੂੰ ਵੀ ਸੀ, ਪਾਪਾ ਨੂੰ ਵੀ ਸੀ, ਉਹ ਦੋਨੋਂ ਚੱਲ ਵਸੇ। ਤੇ ਇਹ ਬੱਚਾ ਕਿਹੜੀ ਕਲਾਸ 'ਚ ਪੜ੍ਹਦੀ ਪੁੱਤ?
ਸੈਕਿੰਡ ਕਲਾਸ 'ਚ ਪੜ੍ਹਦਾ ਸੀ, ਉਦੋਂ ਮੁੜ ਕੇ ਪੜ੍ਹਾਈ ਵੀ ਡਿਸਟਰਬ ਹੋ ਗਈ ਆ ਤੇ ਹੁਣ ਸੁਪਨਿਆਂ ਦੇ ਘਰ ਦਾ ਮੈਂਬਰ ਆ ਇਹ ਬੱਚਾ, ਹਨਾ। ਚੱਲ ਪੁੱਤ, ਸਾਹਮਣੇ ਚਲੇ ਜਾ ਅੰਦਰ, ਬਾਅਦ ਚ ਕਰਦੇ ਆ ਗੱਲ ਆਪਾਂ। ਤੇ ਇਸੇ ਤਰ੍ਹਾਂ ਇਸ ਪਰਿਵਾਰ, ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ? ਇਹ ਸਾਡੇ ਡਾਕਟਰ ਸਾਹਿਬ ਨੇ। ਬਾਪੂ ਹੋਮੋਪੈਥੀ ਦੇ ਡਾਕਟਰ ਸੀ, ਬਹੁਤ ਵਧੀਆ। ਬਸ ਕੁਝ ਜ਼ਿੰਦਗੀ 'ਚ ਹਾਲਾਤ ਇਦਾਂ ਦੇ ਬਣੇ, ਪੁਲਿਸ ਨੇ ਚੱਕ ਕੇ ਇੰਟਰੋਗੇਟ ਕਰਤਾ, ਲੱਤਾਂ ਵਗੈਰਾ ਖੋਲ੍ਹਤੀਆਂ, ਉਦੋਂ ਬਾਅਦ ਚੱਲਣ ਤੋਂ ਵੀ ਰਹਿ ਗਏ, ਗੋਡੇ ਵਗੈਰਾ ਵੀ ਭੰਨੇ ਗਏ ਸੀ। ਬਸ ਜ਼ਿੰਦਗੀ ਉਦੋਂ ਬਾਅਦ ਨਰਕੀ ਹੋ ਗਈ, ਘਰ-ਬਾਰ ਵੀ ਵਿਕ ਗਿਆ, ਸਿਰ ਦੀ ਛੱਤ ਵੀ ਚਲੇ ਗਈ। ਭੈਣਾਂ ਸੀ ਉਹ ਵਿਆਹਤੀਆਂ, ਇੱਕ ਮਾਂ ਤੇ ਪੁੱਤ ਦੋਨੇ ਕਿਸੇ ਦੇ ਘਰ ਰਹਿੰਦੇ ਸੀ NRI ਦੇ, ਉਹਨਾਂ ਨੇ ਵੀ ਘਰ ਖਾਲੀ ਕਰਾ ਲਿਆ। ਮਾਂ ਆਪਣੀਆਂ ਬੇਟੀਆਂ ਕੋਲੇ ਚਲੇ ਗਈ, ਬਾਪੂ ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਬਣ ਗਏ। 2017 ਤੋਂ ਬਾਪੂ ਸੁਪਨਿਆਂ ਦੇ ਘਰ ਦੇ ਵਿੱਚ ਸੇਵਾ ਕਰਾ ਰਹੇ ਨੇ ਐਜ ਏ ਡਾਕਟਰ। ਦਵਾਈਆਂ ਦੇਣੀਆਂ, ਦਵਾਈਆਂ ਜਿਹੜੀਆਂ ਐਲੋਪੈਥੀ ਮੈਡੀਸਨ ਚੱਲਦੀਆਂ, ਉਹ ਸਾਰੀਆਂ ਦਵਾਈਆਂ ਇਹਨਾਂ ਨੇ ਬੈਠ ਕੇ ਉਹਨਾਂ ਦੀ ਹਾਜ਼ਰੀ ਲਾਉਣੀ ਹੈ, ਇਕੱਲੇ ਇਕੱਲੇ ਮੈਂਬਰ ਦਾ ਨਾਮ ਦਰਜ ਕਰਨਾ। ਹਾਂ, ਆ ਜਾ, ਆ ਜਾ। ਤੇ ਇਸ ਤਰ੍ਹਾਂ ਦੇ ਮੈਂਬਰ ਨੇ ਸਾਡੇ ਕੋਲੇ ਭਾਵਨਾ ਵਾਲੇ, ਇਸ ਤਰ੍ਹਾਂ ਦੇ ਡਾਕਟਰ ਨੇ, ਇਸ ਤਰ੍ਹਾਂ ਦੇ ਬਾਪੂ ਨਿਸ਼ਾਨ ਸਿੰਘ ਜੀ ਵਰਗੇ ਗ੍ਰੰਥੀ ਸਿੰਘ ਨੇ, ਹਨਾ। ਜਿਵੇਂ ਤੁਸੀਂ ਦੇਖਦੇ ਹੋ ਨਿਸ਼ਾਨ ਸਿੰਘ ਬਾਪੂ ਜਿਹਦੇ ਸਿਰ 'ਚ ਕੀੜੇ ਪਏ ਹੋਏ ਸੀ, ਪਰ ਦਰਬਾਰ ਸਾਹਿਬ ਦੀ ਪਰਿਕਰਮਾ 'ਚੋਂ ਸਾਡੇ ਕੋਲੇ ਆਏ ਸੀ। ਇਦਾਂ ਹੀ ਰਤਨਦੀਪ ਸਾਡਾ ਵੀਰ ਕੀਰਤਨੀਆ ਸਿੰਘ ਹੈ, ਜਿਹੜਾ ਕਿਸੇ ਟਾਈਮ ਅਸੰਧ ਸ਼ਹਿਰ 'ਚ ਕਰਨਾਲ ਦੇ ਵਿੱਚ ਸੜਕਾਂ ਤੇ ਰੁਲ ਰਿਹਾ ਸੀ। ਚਲੋ, ਗੱਲਾਂ ਸਾਡੀਆਂ ਹੁੰਦੀਆਂ ਰਹਿਣੀਆਂ। ਸਾਡੀ ਅੱਜ ਇੱਕ ਬੇਨਤੀ ਹੈ ਇਸ ਘਰ ਵਾਸਤੇ ਆ ਤੁਹਾਡੇ ਨਾਲ। ਇਹ ਸਾਡੀਆਂ ਮਾਵਾਂ ਤੇ ਭੈਣਾਂ ਦਾ ਘਰ ਆ ਜੀ। ਇਹਦਾ ਪਹਿਲਾ ਕਦਮ ਲਿਖਿਆ ਸੀ ਅਸੀਂ, ਨਵੇਂ ਘਰ ਦਾ ਪਹਿਲਾ ਕਦਮ। ਅਸੀਂ ਬੇਸਮੈਂਟ ਉੱਥੇ ਪੱਟ ਲਈ ਆ, ਟੋਆ ਪੱਟ ਲਿਆ ਯਾਨੀ ਕਿ ਥੱਲੇ, ਪਰ ਹੁਣ ਉਸ ਤੋਂ ਅੱਗੇ ਸਟੈਪ ਨਹੀਂ ਲੈ ਪਾ ਰਹੇ ਅਸੀਂ, ਕਿਉਂਕਿ ਉਹਦੇ ਲਈ ਸਟੈਪ ਲੈਣ ਲਈ ਸਾਨੂੰ ਬਲਕ ਦੇ ਵਿੱਚ ਸਰੀਆ ਚਾਹੀਦਾ ਜੀ ਤੇ ਬਜਰੀ ਚਾਹੀਦੀ ਹੈ ਜੀ ਘੱਟੋ ਘੱਟ 50 ਟਰੱਕ, ਤੇ 50-60 ਟਰੱਕ ਹੀ ਰੇਤੇ ਦੇ ਚਾਹੀਦੇ ਆ, ਤੇ 15-20 ਟਰੱਕ ਘੱਗਰ ਸੈਂਡ ਦੇ ਚਾਹੀਦੇ ਆ, ਤੇ ਕਰੀਬ 70-80 ਟਨ ਸਾਨੂੰ ਸਰੀਆ ਚਾਹੀਦਾ ਜੀ। ਤੇ ਅਸੀਂ ਇਹ ਸਾਰੇ ਉਪਰਾਲੇ ਦੇ ਵਿੱਚ ਇੱਕ ਇਸ ਗੱਲੋਂ ਵੀ ਥੋੜ੍ਹਾ ਪਿਛੜ ਰਹੇ ਹਾਂ, ਇਸ ਵਾਰ ਦਿੱਕਤ ਆ ਰਹੀ ਆ, ਜਿਹੜੇ ਸਾਡੇ ਭੈਣ ਭਰਾ ਸਾਨੂੰ ਸੇਵਾ ਪਾਉਂਦੇ ਸੀਗੇ, ਜਿਹੜੇ ਸਾਡੇ ਰਜਿਸਟਰਡ ਸੇਵਾਦਾਰ ਨੇ ਭੈਣ ਬਾਹਰਲੇ, ਉਹ ਵੀ ਇਸ ਟਾਈਮ ਸਾਨੂੰ ਸੇਵਾ ਨਹੀਂ ਪਾ ਰਹੇ। ਪ੍ਰੋਬਲਮ ਕੀ ਆ, ਜਿਹੜਾ manukhta di sewa ਦਾ ਖਾਤਾ ਵਾ, ਉਹਦੇ 'ਚ ਬਾਹਰੋਂ ਸੇਵਾ ਆ ਨਹੀਂ ਸਕਦੀ ਸੀ, ਪਰ ਅਸੀਂ FCRA ਲੈ ਲਿਆ ਸੀ। ਹੁਣ ਜਿਹੜਾ FCRA ਲਿਆ ਵਾ, ਉਹਦੇ ਵਿੱਚ ਵੀ ਜੇ ਕੋਈ ਭਰਾ ਸੇਵਾ ਪਾਉਂਦਾ ਵਾ ਤਾਂ ਉਹਨੂੰ ਬੈਂਕ ਜਾਣਾ ਪੈਂਦਾ, ਤੇ ਬੈਂਕ ਜਾ ਕੇ ਵੀ ਕਈ ਵਾਰੀ ਉਹ ਤੋਂ ਪੈਸੇ ਨਹੀਂ ਪਾ ਹੁੰਦੇ, ਵਾਪਸ ਚਲੇ ਜਾਂਦੇ ਆ ਪੈਸੇ। ਜਿਹਦੇ ਕਰਕੇ ਇਸ ਵਾਰ ਪਿਛਲੇ 3 ਮਹੀਨਿਆਂ ਤੋਂ ਤਾਂ ਅਸੀਂ ਕਾਫੀ ਜ਼ਿਆਦਾ ਪਰੇਸ਼ਾਨ ਆ। ਜਿਹੜੀਆਂ ਸਾਡੀਆਂ ਡਾਕਟਰਾਂ ਦੀਆਂ ਤਨਖਾਹਾਂ, ਨਰਸਿੰਗ ਸਟਾਫ ਦੀਆਂ ਤਨਖਾਹਾਂ ਜਾਂ ਹੋਰ ਚੀਜ਼ਾਂ, ਉਹਨੂੰ ਮੈਨੇਜ ਕਰਨ ਵਿੱਚ ਵੀ ਸਾਨੂੰ ਦਿੱਕਤ ਆ ਰਹੀ ਹੈ ਜੀ।
ਹਾਲਾਂਕਿ ਅਸੀਂ ਬਾਹਰ ਜਾ ਕੇ ਆਏ ਹਾਂ, ਪੈਸੇ ਲੈ ਕੇ ਆਉਣ ਨੂੰ ਤਾਂ ਉੱਥੋਂ ਆਪਾਂ ਜਿੰਨੇ ਮਰਜ਼ੀ ਅਸੀਂ ਇਕੱਠੇ ਕਰ ਲਿਆਉਂਦੇ, ਬਹੁਤ ਸੰਗਤ ਪਿਆਰ ਦੇ ਰਹੀ ਸੀਗੀ। ਪਰ ਸਾਡਾ ਅਸੂਲ ਸੀ, ਅਸੂਲ ਹੈ ਵੀ ਅਸੀਂ ਇਸ ਤਰ੍ਹਾਂ ਡੋਨੇਸ਼ਨ ਇਕੱਠੀ ਨਹੀਂ ਕਰਨੀ। ਅਸੀਂ ਉੱਥੇ ਭੈਣਾਂ ਭਰਾਵਾਂ ਨੂੰ ਸੁਨੇਹਾ ਦੇ ਕੇ ਆਏ ਹਾਂ ਜਾ ਕੇ ਵੀ ਤੁਸੀਂ ਆਪੋ ਆਪਣੇ ਪਿੰਡਾਂ ਨੂੰ ਸਾਂਭੋ, ਆਪੋ ਆਪਣੇ ਇਲਾਕਿਆਂ 'ਚ ਲੋਕਾਂ ਦੀ ਮਦਦ ਕਰੋ, ਆਪਦੇ ਆਪਦੇ ਪਿੰਡ ਦੇ ਵਿੱਚ ਤੁਸੀਂ ਬੱਚਿਆਂ ਦੀ ਪੜ੍ਹਾਈ ਅਡੋਪਟ ਕਰ ਲਓ, ਤਾਂ ਜੋ ਕੋਈ ਇੱਦਾਂ ਦੇ ਹਾਲਾਤ ਬਣਨ ਵੀ ਚੰਗੀ ਆਉਣ ਵਾਲੀ ਪੀੜ੍ਹੀ ਸਾਡੀ ਹੈ ਜਿਹੜੀ ਉਹ ਅਵੇਅਰ ਹੋ ਸਕੇ। ਆਪਣੇ ਪਿੰਡ ਦੇ ਵਿੱਚ ਬਾਪੂ ਬਜ਼ੁਰਗਾਂ ਦੇ, ਮਾਵਾਂ ਦੇ ਫ੍ਰੀ ਟੈਸਟ ਕਰਾ ਦਿਆ ਕਰੋ ਹਰ 2 ਮਹੀਨਿਆਂ ਬਾਅਦ ਪਿੰਡ ਦੇ ਵਿੱਚ, ਜਿਹੜੇ ਬਿਮਾਰੀਆਂ ਦਾ ਸਮੇਂ ਰਹਿੰਦਿਆਂ ਪਤਾ ਲੱਗ ਜਾਵੇ। ਜੇ ਕੋਈ ਮਾੜੇ ਹਾਲਾਤਾਂ 'ਚ ਆ ਉਹਦਾ ਇਲਾਜ ਕਰਾ ਦਿਓ, ਹੈ ਨਾ। ਛੋਟੀਆਂ ਛੋਟੀਆਂ ਇੱਦਾਂ ਦੀਆਂ ਗੱਲਾਂ ਜਿਹੜੀਆਂ ਅਸੀਂ ਪਿਛਲੇ 10 ਸਾਲਾਂ ਤੋਂ ਮਹਿਸੂਸ ਕਰ ਰਹੇ ਸੀ, ਅਸੀਂ ਉਹ ਸਾਰੀਆਂ ਸ਼ੇਅਰ ਕਰਕੇ ਆਏ ਹਾਂ ਉੱਥੇ ਸੰਗਤ ਦੇ ਨਾਲ। ਅਸੀਂ ਕਿਸੇ ਤੋਂ ਵੀ ਪੈਸਾ ਨਹੀਂ ਲਿਆ। waheguru ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਸਾਡੇ ਪਰਿਵਾਰ ਦੇ ਵਿੱਚ ਅੱਜ ਅਸੀਂ ਕਰੀਬ 1000 ਬੰਦਾ ਇੱਥੇ ਰਹਿ ਰਹੇ ਹਾਂ ਛੱਤ ਹੇਠ, ਜਿੱਥੇ ਸੇਵਾਦਾਰ ਵੀ ਆ, ਵਲੰਟੀਅਰ ਵੀ ਆ, ਪਰਿਵਾਰ ਦੇ ਮੈਂਬਰ ਵੀ ਆ। 750 ਦੇ ਕਰੀਬ ਤਾਂ ਸਾਡੇ ਕੋਲੇ ਪੇਸ਼ੈਂਟ ਨੇ ਜਿਨ੍ਹਾਂ ਦੀਆਂ ਦਵਾਈਆਂ ਚੱਲਦੀਆਂ ਵਾ, ਤੇ ਬਾਕੀ ਬੱਚੇ ਵੀ ਆ, ਬੱਚੀਆਂ ਵੀ ਆ, ਮਾਵਾਂ ਵੀ ਆ, ਭੈਣਾਂ ਵੀ ਆ। ਤੇ ਸਾਡੀ ਇਸ ਘਰ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲਾ ਉੱਪਰ ਵਾਲਾ ਬੈਠਾ ਕਲਗੀਆਂ ਵਾਲਾ। ਪਰ ਇਨਸਾਨ ਹੋਣ ਦੇ ਨਾਤੇ ਕਈ ਵਾਰੀ ਅਸੀਂ ਫਿਕਰਮੰਦ ਹੋ ਜਾਂਦੇ ਹਾਂ, ਹਨਾ, ਜਦੋਂ ਇਸ ਤਰ੍ਹਾਂ ਦੇ, ਹਾਂ ਕਿਵੇਂ ਆ, ਕੀ ਹਾਲ ਨੇ, ਜਦੋਂ ਇਸ ਤਰ੍ਹਾਂ ਦੇ ਨਿੱਕੇ ਨਿੱਕੇ ਨੰਨੇ ਮੁੰਨੇ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਮਿਲੀਆਂ ਹੋਈਆਂ। ਦੇਖੋ ਸਾਡੀਆਂ ਨਿੱਕੀਆਂ ਨਿੱਕੀਆਂ ਧੀਆਂ ਜਿਹੜੀਆਂ ਡਿਸੇਬਲ ਨੇ, ਏਬਲ ਨੇ, ਪੜ੍ਹਨ ਵਾਲੀਆਂ ਬੱਚੇ ਨੇ, ਹਨਾ। ਤੁਸੀਂ ਦੇਖ ਰਹੇ ਹੋ ਤਸਵੀਰਾਂ 'ਚ ਸਾਡੇ ਪਰਿਵਾਰ ਨੂੰ, ਬੀਬੀਆਂ ਨੂੰ, ਭੈਣਾਂ ਨੂੰ। ਹੁਣ ਵਿਹੜਾ ਉਹਨਾਂ ਦਾ ਬਹੁਤ ਛੋਟਾ ਹੋ ਗਿਆ, ਬੀਬੀਆਂ ਭੈਣਾਂ ਦਾ ਘਰ ਆ ਜਿਹੜਾ ਉਹ ਛੋਟਾ ਪੈ ਰਿਹਾ। ਹੁਣ ਇੱਕੋ ਹੀ ਬਿਲਡਿੰਗ ਆ ਜਿਹੜੀ ਅਸੀਂ ਬਣਾਈ ਆ ਵੱਡੀ, ਹੁਣ ਉਹਦੇ ਵਿੱਚ ਹੀ ਬੀਬੀਆਂ ਰਹਿੰਦੀਆਂ, ਉਹਦੇ 'ਚ ਹੀ ਬਾਪੂ ਬਜ਼ੁਰਗ ਰਹਿੰਦੇ, ਉਹਦੇ 'ਚ ਹੀ ਵੀਰ ਰਹਿੰਦੇ, ਉਹਦੇ 'ਚ ਹੀ ਭੈਣਾਂ ਰਹਿੰਦੀਆਂ। ਤਾਂ ਸਾਨੂੰ ਹੁਣ ਕਾਫੀ ਦਿੱਕਤਾਂ, ਹੁਣ ਜਿਵੇਂ ਆ ਸੈਰ ਕਰਨੀ ਆ ਸ਼ਾਮ ਨੂੰ, ਹਾਂ ਕਿਵੇਂ ਆ, ਇਹ ਬੱਚਾ ਨਿੱਕਾ ਜਿਹਾ ਜੀ, ਇਹਦੇ ਪੇਟ 'ਚ ਪਾਣੀ ਭਰਦਾ, ਇਹਦੇ ਹਾਰਟ ਵੀ ਮਸਾਂ 20% ਕੰਮ ਕਰਦਾ ਇਹਦਾ ਹਾਰਟ, ਲੀਵਰ ਵੀ ਨਹੀਂ ਕੰਮ ਕਰਦਾ, ਟਰੀਟਮੈਂਟ ਚੱਲਦਾ। ਮਾਂ ਛੱਡ ਕੇ ਚਲੀ ਗਈ ਸੀਗੀ ਇਸ ਦੁਨੀਆ ਤੋਂ, ਤੇ ਬਾਪ ਉੱਦਾਂ ਛੱਡ ਕੇ ਚਲਾ ਗਿਆ ਵੀ ਮੈਂ ਵਿਆਹ ਕਰਾਉਣਾ। ਤੇ ਇਹ ਨਿੱਕੇ ਨਿੱਕੇ ਬੱਚਿਆਂ ਦੇ ਸਾਨੂੰ ਮਾਂ-ਬਾਪ ਬਣਨ ਦਾ ਮੌਕਾ ਮਿਲਿਆ। ਤੇ ਹੁਣ ਗੱਲ ਹੈਗੀ ਐਦਾਂ ਵੀ ਆਹ ਵਿਹੜਾ ਤੁਸੀਂ ਦੇਖੋ ਛੋਟਾ ਵਿਚਾਲੇ, ਹੁਣ ਇੱਥੇ 600-700 ਬੰਦਾ ਇੱਕੋ ਟਾਈਮ ਬੈਠ ਵੀ ਨਹੀਂ ਸਕਦਾ, ਸੈਰ ਵੀ ਨਹੀਂ ਕਰ ਹੁੰਦੀ। ਗੁਰਦੁਆਰਾ ਸਾਹਿਬ ਵੀ ਹੁਣ ਛੋਟਾ, ਜਗ੍ਹਾ ਘੱਟ ਗਈ ਆ, ਹਨਾ, ਮੰਨ ਲਓ ਮੈਂਬਰ ਵੱਧ ਗਏ ਨੇ ਬਹੁਤ। ਤੇ ਇਦਾਂ ਹੀ ਬੀਬੀਆਂ ਤੇ ਭੈਣਾਂ ਦਾ ਜਿਹੜਾ ਸਾਡੀਆਂ ਦਾ ਵਿਹੜਾ ਵਾ ਉਹ ਬਹੁਤ ਛੋਟਾ ਹੋ ਗਿਆ, ਹਨਾ। ਹੁਣ ਸਾਡੀ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ, ਬੀਬੀਆਂ ਤੇ ਭੈਣਾਂ ਦਾ ਘਰ ਬਣਾਉਣ ਵਾਸਤੇ ਸਾਨੂੰ ਸਹਿਯੋਗ ਦਿਓ। ਤੇ ਤੁਹਾਨੂੰ ਇੱਥੇ ਆ ਕੇ ਹੀ ਇਹ ਸੇਵਾ ਕਰਨੀ ਪੈਣੀ ਆ, ਸਮਾਨ ਲੈ ਕੇ ਦੇਣਾ ਪੈਣਾ, ਜਾਂ ਤੁਸੀਂ ਇੱਥੇ ਆ ਕੇ ਪਰਚੀ ਕਟਾ ਸਕਦੇ ਹੋ, ਇੱਥੇ ਆ ਕੇ ਸਿੱਧੀ ਸੇਵਾ ਵੀ ਦੇ ਸਕਦੇ ਹੋ। ਅਸੀਂ ਅਪ੍ਰੈਲ ਦੇ ਮਹੀਨੇ 'ਚ 2025 ਤੋਂ ਸ਼ੁਰੂ ਕੀਤਾ ਵੀ ਇੱਥੇ ਅਸੀਂ ਸੇਵਾ ਅਸੈਪਟ ਕਰਦੇ ਹਾਂ। ਹੁਣ ਪਹਿਲਾਂ ਸੇਵਾ ਕੈਸ਼ ਦੇ ਰੂਪ ਦੇ ਵਿੱਚ ਬਿਲਕੁਲ ਨਹੀਂ ਸੀ ਲਈ ਜਾਂਦੀ। ਹੁਣ ਤੁਸੀਂ ਦੇਖੋਗੇ ਆਹ ਵਿਹੜਾ ਬੀਬੀਆਂ ਤੇ ਭੈਣਾਂ ਦਾ ਇੰਨਾ ਕੁ ਨਾ, ਤੇ ਆਹ ਫਲੋਰ ਆ ਜਿਹੜਾ ਥੱਲੇ ਵਾਲਾ, ਇਹ ਸਾਰੇ ਦਾ ਸਾਰਾ ਬੀਬੀਆਂ ਦੇ ਕੋਲੇ ਆ, ਤੇ ਉੱਪਰਲਾ ਫਲੋਰ ਆ ਜਿਹੜਾ ਉਹ ਅੱਧਾ ਬੀਬੀਆਂ ਦੇ ਕੋਲੇ ਆ। ਤੇ ਹੁਣ 170 72 ਕੁ ਬੀਬੀਆਂ, ਸਤਿ ਸ਼੍ਰੀ ਅਕਾਲ ਮਾਂ, 170 ਕੁ 72 ਬੀਬੀਆਂ ਤੇ ਭੈਣਾਂ ਵਾਂ ਹਨਾ ਸਾਡੇ ਕੋਲੇ, ਇਦਾਂ ਦੀਆਂ ਮਾਵਾਂ ਵਾਂ। ਹੁਣ ਜੇ ਮੰਨ ਲਓ ਗੱਲ ਕਰੀਏ ਅੱਜ ਆਉਣ ਵਾਲੇ ਸਮੇਂ 'ਚ ਜੇ 10 15 ਬੀਬੀਆਂ, 20 ਬੀਬੀਆਂ ਹੋਰ ਆ ਜਾਂਦੀਆਂ ਤਾਂ ਸਾਡੇ ਇਹ ਵੀ ਜਿੰਨੀ ਕੁ ਜਗ੍ਹਾ ਬੀਬੀਆਂ ਕੋਲ ਹੈਗੀ ਉਹ ਫੁੱਲ ਹੋ ਜਾਣੀ ਹੈ। ਔਰ ਬਾਪੂ ਬਜ਼ੁਰਗਾਂ ਵਾਸਤੇ ਵੀ ਅਸੀਂ ਜੇ ਗੱਲ ਕਰੀਏ, ਆ ਬਿਲਡਿੰਗ ਜਿਹੜੀ ਬਣਾਈ ਆ, ਹੁਣ 750 ਦੇ ਕਰੀਬ ਮੇਲ ਪਰਸਨ ਨੇ ਸਾਡੇ ਕੋਲੇ ਤੇ 700 ਤੇ ਪੌਣੇ ਕੁ 200 ਫੀਮੇਲ ਮੈਂਬਰ ਨੇ ਹਨਾ। ਤੇ ਹੁਣ ਇਹ ਵੀ ਬਿਲਡਿੰਗ ਆ ਜਿਹੜੀ ਅਗਲੇ ਸਾਲ ਤੱਕ ਆਲਮੋਸਟ ਫੁੱਲ ਹੋ ਜੂਗੀ ਹਨਾ। ਹੁਣ ਬਿਲਡਿੰਗਾਂ ਤਾਂ ਫੁੱਲ ਹੋਈ ਜਾਂਦੀਆਂ, ਬਿਲਡਿੰਗਾਂ ਹੋਰ ਵੀ ਬਣਾਈ ਜਾਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਇਹਦਾ ਅਸਲੀ ਹੱਲ ਤਾਂ ਇਹ ਆ ਵੀ ਲੋਕ ਜੇ ਆਪਣੇ ਆਸ-ਪਾਸ ਲੋਕਾਂ ਦੀ ਮਦਦ ਕਰਨ ਤੇ ਕੋਈ ਲੋੜਵੰਦ ਲੋਕ ਘਟਣ, ਇਹਨਾਂ ਘਰਾਂ ਦੀ ਲੋੜ ਨਾ ਪਵੇ। ਜਿਵੇਂ ਮਾਤਾ ਜੋਗਿੰਦਰ ਕੌਰ ਆ, ਹੁਣ ਇਹਦੇ ਪਿੰਡ ਦੇ ਹੀ ਜੇ ਉੱਥੇ ਜਾਂ ਇਹਦੇ ਪੇਕਿਆਂ ਵਾਲੇ ਜਾਂ ਇਹਦੇ ਸਹੁਰਿਆਂ ਤੋਂ ਇਹਦੇ ਜੇਠਾਣੀ ਜੇਠ ਕੋਈ ਭੈਣ ਭਰਾ ਜ਼ਿੰਮੇਵਾਰੀ ਲੈਂਦਾ ਤਾਂ ਇਹ ਵਿਚਾਰੀ 8 ਸਾਲ ਅੱਖਾਂ ਤੋਂ ਅੰਨੀ ਪਿੰਡ ਦੇ ਅੱਡੇ ਤੇ ਰਹਿੰਦੀ ਰਹੀ। ਧੰਨਵਾਦ ਉੱਥੇ ਨੌਜਵਾਨ ਸਭਾ ਦਾ, ਕਲੱਬ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਉੱਥੇ ਇਹਨੂੰ ਵਾਸ਼ਰੂਮ ਬਣਾ ਕੇ ਦਿੱਤਾ, ਰਹਿਣ ਦਾ ਇੰਤਜ਼ਾਮ ਕਰਕੇ ਦਿੱਤਾ। ਪਰ ਇਹਨਾਂ ਦੇ ਆਪਣਿਆਂ ਨੇ, ਇਹਦਿਆਂ ਨੇ ਕੋਈ ਮਦਦ ਨਹੀਂ ਕੀਤੀ। ਪਿੰਡ ਵਾਲਿਆਂ ਨੇ ਫਿਰ ਵੀ ਆਪਣੇ ਪਿੰਡ ਦੀ ਇੱਜ਼ਤ ਸਮਝ ਕੇ ਵੀ ਉੱਥੇ ਲੈਟਰਿਨ ਬਾਥਰੂਮ ਜਾਣਾ, ਮੈਂਟਲੀ ਅਪਸੈਟ ਹੋ ਗਈ, ਸਿਰ ਤੇ ਜਟਾਂ ਬਣੀਆਂ ਸੀ ਐਡੀਆਂ ਐਡੀਆਂ, ਵੀ ਇਹ ਕਿੱਥੇ ਜਾਊਗੀ, ਉਹਨਾਂ ਨੇ ਇੰਤਜ਼ਾਮ ਕਰਤਾ ਸੀ। ਪਰ ਆਪਣਿਆਂ ਨੇ ਕੋਈ ਇੰਤਜ਼ਾਮ ਨਹੀਂ ਕੀਤਾ। ਜੇ ਆਪਾਂ ਆਪਣਿਆਂ ਨੂੰ ਸਾਂਭੀਏ ਨਾ ਤਾਂ ਇਹਨਾਂ ਸੰਸਥਾਵਾਂ ਦੀ ਲੋੜ ਹੀ ਨਾ ਪਵੇ। ਇਹ ਮਾਂ ਅੱਖਾਂ ਤੋਂ ਅੰਨੀ ਜਿਹੜੀ 8 ਸਾਲ ਰਹੀ ਆ ਉੱਥੇ, ਇਹਨੂੰ ਰਹਿਣਾ ਨਾ ਪੈਂਦਾ ਇੱਦਾਂ। ਸਿਰ 'ਚ ਐਡੀਆਂ ਐਡੀਆਂ ਜਟਾਵਾਂ ਵੱਜ ਗਈਆਂ, ਇਹ ਉਸ ਤਰ੍ਹਾਂ ਨਰਕ ਨਾ ਕੱਟਦੀ ਇਹ। ਹੁਣ ਇਦਾਂ ਹੀ ਲਖੀਆ ਮਾਤਾ, ਇਹ ਵੀ ਮਾਤਾ ਅੱਖਾਂ ਤੋਂ ਅੰਨੀ ਸੀ ਬੇਬੇ ਜਦੋਂ ਸਾਡੇ ਕੋਲ ਆਈ ਆ ਹਨਾ। ਹੁਣ ਇਹਦੇ ਆਪਣੇ ਹੀ ਇਹਨੂੰ ਛੱਡ ਕੇ ਤੁਰ ਗਏ। ਕੋਵਿਡ ਦੇ ਵਿੱਚ ਇਹਦੇ ਘਰ ਵਾਲੇ ਦੀ ਮੌਤ ਹੋ ਗਈ, ਬੇਟਾ ਕਹਿੰਦੇ ਛੱਡ ਕੇ ਚਲਾ ਗਿਆ।
ਝੁੱਗੀਆਂ ਝੌਂਪੜੀਆਂ ਸੀ ਜਿਹੜੀਆਂ, ਉਹ ਸਰਕਾਰ ਨੇ ਢਾਹ ਤੀਆਂ। ਮਨਜੀਤ ਭੈਣੇ, ਸਤਿ ਸ੍ਰੀ ਅਕਾਲ। ਹੁਣ ਇਹ ਮਨਜੀਤ, ਹਾਂ, ਕਰਾ ਦਿੰਨੇ ਪੁੱਤ।
ਮਹੀਨਾ ਹੋ ਗਿਆ, ਗੱਲ ਕਰਾ ਦਿਓ।
ਆ ਕਰਾਈ ਬਾਪ ਗੱਲ, ਫਕੀਰ ਜਾਂਦੇ ਕਰਾਉਨੇ ਆ ਮਾਂ।
ਉਦੋਂ ਵੀ ਨਹੀਂ ਕਰਾਈ।
ਇਦਾਂ ਇਹਨਾਂ ਮਾਵਾਂ ਦੀਆਂ ਗੱਲਾਂ ਸੁਣ ਸੁਣ ਕੇ ਸਾਨੂੰ ਪਤਾ ਵੀ ਕਿਵੇਂ ਸਮਾਂ ਕੱਢੀਦਾ। ਹੁਣ ਇਹ ਭੈਣ ਮਨਜੀਤ ਨੂੰ ਅਸੀਂ ਮੱਲਾਂ ਵਾਲੇ ਤੋਂ ਲਿਆਏ ਸੀ ਨਾ, ਮੱਲਾਂ ਵਾਲ ਤੋਂ, ਮੱਲਾਂ ਵਾਲੇ ਤੋਂ ਲੈ ਕੇ ਆਏ ਸੀ ਭੈਣ ਨੂੰ, ਹਨਾ।
ਹੁਣ ਮੈਨੂੰ 2 ਸਾਲ ਹੀ ਹੋ ਵਾਲੇ ਤੋਂ ਦੋ।
ਅੱਜ ਤੱਕ ਕੋਈ ਤਾਂ ਹੋਵੇ ਜਿਹੜਾ ਇਨੀਸ਼ੀਏਟਿਵ ਲਵੇ, ਮੂਹਰੇ ਆ ਕੇ ਕਹੇ ਵੀ ਹਾਂ, ਸਾਡੀ ਇਹ ਮਾਮੇ ਦੀ ਕੁੜੀ ਆ, ਸਾਡੀ ਮਾਸੀ ਦੀ ਕੁੜੀ ਆ, ਸਾਡੀ ਭੈਣ ਆ, ਸਾਡੀ, ਮਤਲਬ ਪਤਾ ਨਹੀਂ ਲੋਕਾਂ ਦਾ ਦਿਲ ਪੱਥਰ ਹੋਈ ਜਾਂਦਾ ਕਿਉਂ। ਲੈ ਹੁਣ ਅਸੀਂ ਆ ਮਾਤਾ ਜੀ ਦੀ ਹੁਣ ਗੱਲ ਕਰਾਉਣ ਲੱਗੇ ਆ। ਮਾਤਾ ਜੀ ਦੇ ਕੌਣ ਆ ਮਾਤਾ ਇਹ?
ਅਮਰਨਾਥ।
ਅਮਰਨਾਥ ਜੀ ਨੇ। ਆ ਲਓ।
ਉਹਦਾ ਮੁੰਡਾ ਹੋਣਾ।
ਅਮਰਨਾਥ ਦਾ ਮੁੰਡਾ ਹੋ ਸ਼ਾਇਦ। ਇੱਕ ਮਿੰਟ, ਮੈਂ ਕਰਾਉਣਾ ਮਾਤਾ ਗੱਲ। ਆ ਲੈ ਮਾਂ, ਕਰ ਗੱਲ।
ਸਤਿ ਸ੍ਰੀ ਅਕਾਲ ਜੀ।
ਹੁਣ ਇਹ ਮਾਂ ਦਾ ਕਾਲਜਾ ਠੰਡਾ ਹੋ ਜਾਣਾ 2 ਮਿੰਟ ਗੱਲ ਕਰਕੇ। ਸਾਡੇ ਸੇਵਾਦਾਰ ਨਾਲ ਹੀ, ਵਲੰਟੀਅਰ ਨਾਲ ਹੀ ਅਸੀਂ ਫੋਨ ਲਾ ਕੇ ਗੱਲ ਕਰਾ ਰਹੇ ਹਾਂ। ਉਹਨੇ ਮੂਹਰਿਓਂ ਮਾਤਾ ਦਾ ਭਤੀਜਾ ਬਣ ਕੇ ਗੱਲ ਕਰਨੀ, ਕਿਉਂਕਿ ਭਤੀਜਾ ਤਾਂ ਕੋਈ ਗੱਲ ਹੀ ਨਹੀਂ ਕਰ ਰਿਹਾ ਕੋਈ। ਅਮਰਨਾਥ ਜੀ ਦੀ ਗੱਲ ਕਰਦੀ ਹੈ ਮਾਤਾ, ਉਹ ਜੇਠ ਆ ਮਾਤਾ ਦਾ। ਉਹਨਾਂ ਕੋਲ ਤਾਂ ਸਮਾਂ ਹੀ ਨਹੀਂ ਹੈਗਾ, ਕਦੇ ਮਿਲਣ ਹੀ ਨਹੀਂ ਆਏ ਉਹ। ਤੇ ਮਾਤਾ ਨੂੰ ਵਿਚਾਰੀ ਨੂੰ ਐ ਹੋ ਜਾਂਦਾ, ਤਸੱਲੀ ਹੋ ਜਾਂਦੀ ਹੈ, ਗੱਲ ਕਰਾ ਦਈਦੀ ਆ। ਜਿਵੇਂ ਹੁਣ ਭੈਣ ਆ, ਇਹ ਕਹਿੰਦੀ ਮੈਂ ਘਰੇ ਗੱਲ ਕਰਨੀ ਆ, ਅਪਸੈਟ ਸੀ, ਬਹੁਤ ਮਾੜੇ ਹਾਲਾਤ 'ਚ ਲੈ ਕੇ ਆਏ ਸੀ ਮੱਲਾਂ ਵਾਲੇ ਤੋਂ, ਭੈਣ ਦੇ ਸਿਰ 'ਚ ਜਟਾਵਾਂ ਵੱਜੀਆਂ। ਹੁਣ ਇਦਾਂ ਹੀ ਆਪਣੀ ਕਿਸੇ ਫੀਮੇਲ ਮੈਂਬਰ ਨਾਲ, ਭੈਣ ਨਾਲ ਅਸੀਂ ਗੱਲ ਕਰਾ ਦੇਣੀ ਆ ਤੇ ਉਹਨੇ ਮੂਹਰਿਓਂ ਆਪਦਾ ਬਣ ਕੇ ਗੱਲ ਕਰ ਲੈਣੀ ਆ, ਹਨਾ। ਇਹਨਾਂ ਦੇ ਥੋੜੇ ਕਾਲਜੇ 'ਚ ਠੰਡ ਪੈ ਜਾਂਦੀ ਆ। ਆ ਸਾਡੀਆਂ ਨਿੱਕੀਆਂ ਨਿੱਕੀਆਂ ਨੰਨੀਆਂ ਮੁੰਨੀਆਂ ਜਦੋਂ ਪਾਪਾ ਪਾਪਾ ਕਹਿੰਦੀਆਂ, ਹਾਕਾਂ ਮਾਰਦੀਆਂ। ਆ ਮੂੰਹ 'ਚ ਉਂਗਲ ਨਹੀਂ ਪਾਉਣੀ ਕਿੱਟੂ। ਹਾਂ ਵੀ ਸਿਮਰਨ, ਕਿਵੇਂ ਆ? ਆ ਫੜ ਆਪਦਾ ਰੇਡੂਆ।
ਬਾਈ ਜੀ।
ਸਤਿ ਸ੍ਰੀ ਅਕਾਲ, ਕਿਵੇਂ ਭੈਣੇ, ਠੀਕ ਆ ਤੂੰ?
ਹਾਂਜੀ।
ਓਏ ਬਿੱਦੋ ਨਾਨੀ, ਕਿਵੇਂ ਆ ਬਿੱਦੋ? ਓਏ ਵਿਦਿਆ, ਓਏ
ਬਾਈ ਜੀ, ਅੱਜ ਨਵੇਂ ਕੱਪੜੇ ਪਾਏ।
ਬਿੱਦੋ ਨੇ ਅੱਜ ਨਵੇਂ ਕੱਪੜੇ ਪਾ ਲਏ, ਕਿੰਨੇ ਸੋਹਣੇ ਸੋਹਣੇ।
ਬਾਈ ਜੀ।
ਤੇ ਇੱਕ ਸਾਰੀਆਂ ਭੈਣਾਂ ਦਾ ਧੰਨਵਾਦ, ਵੀਰਾਂ ਦਾ ਧੰਨਵਾਦ, ਮਾਵਾਂ ਦਾ ਧੰਨਵਾਦ ਬਹੁਤ ਬਹੁਤ, ਜਿਨ੍ਹਾਂ ਨੇ ਆ ਚੂੜੀਆਂ ਭੇਜੀਆਂ, ਕੰਨਾਂ 'ਚ ਪਾਉਣ ਵਾਲੀਆਂ ਬਾਲੀਆਂ ਭੇਜੀਆਂ, ਟਿੱਕੇ ਭੇਜੇ, ਮਹਿੰਦੀਆਂ ਭੇਜੀਆਂ ਸਾਡੇ ਬੱਚਿਆਂ ਨੇ। ਆ ਦੇਖੋ ਕਿੰਨੀਆਂ ਮਹਿੰਦੀਆਂ ਸੋਹਣੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਨਾ, ਜਿਨ੍ਹਾਂ ਨੇ ਨੇਲ ਪਾਲਿਸ਼ਾਂ ਭੇਜੀਆਂ ਹਨਾ, ਸਾਰਾ ਸਮਾਨ ਭੇਜ। ਸਤਿ ਸ਼੍ਰੀ ਅਕਾਲ ਬੇਟਾ, ਕਰਾ ਦਿੰਦੇ ਬੇਟਾ, ਰੁਕ ਜਾ, ਉਹ ਭੈਣ ਨੂੰ ਮਿਲ। ਸਿਮਰਨ ਸਾਡੀ ਆਰੇ ਫਿਰਦੀ, ਸਿਮਰਨ ਦੇ ਕੰਨਾਂ 'ਚ ਦੇਖੋ ਝਬੂਲੀ ਵਾਲੇ ਕਾਂਟੇ ਪਾਏ ਆ ਮੇਰੀ ਭੈਣ ਦੇ, ਸਿਮਰਨ ਦੇ, ਹਨਾ। ਆਹ ਦੇਖੋ ਕਿੰਨਾ ਸੋਹਣਾ ਕਾਂਟਾ ਲੱਗਦਾ।
ਜਾਣਾ ਹੁਣ।
ਹਾਂ, ਚੱਲਾਂਗੇ ਡੈਡੀ ਦੇ ਨਾਲ। ਠੀਕ ਆ ਅੰਮਾ, ਠੀਕ ਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਮਿਲ ਜਾਓ ਜੀ ਆ ਕੇ ਕਿਸੇ ਦਿਨ ਭੂਆ ਨੂੰ, ਆਪਦੀ ਨੂੰ। ਤਾਈ ਲੱਗਦੇ ਭੂਆ?
ਚਾਚੀ।
ਚਾਚੀ, ਚਾਚੀ ਨੂੰ ਮਿਲ ਜਾਓ ਆ ਕੇ ਬਾਈ, ਮਿਲ ਕੇ ਜਾਓ ਬਾਈ ਆ ਕੇ ਆਪਦੀ ਚਾਚੀ ਨੂੰ। ਦੇਖੋ ਇਹ ਰਿਸ਼ਤੇ ਆ ਭਾਈ, ਇਹ ਮੁੜ ਕੇ ਨਹੀਂ ਮਿਲਦੇ, ਮੇਲੇ ਗੇਲੇ ਹੀ ਹੁੰਦੇ ਆ ਭਾਈ।
ਹਾਂਜੀ ਹਾਂਜੀ ਬਾਈ।
ਹਾਂ, ਜ਼ਰੂਰ ਮਿਲ ਕੇ ਜਾਓ ਆ ਕੇ ਜੀ।
ਠੀਕ ਹੈ।
ਠੀਕ ਆ ਬਾਈ ਜੀ, ਠੀਕ।
ਬਾਈ ਜੀ, ਗੁਰੂ ਨਾਲ ਗੱਲ ਕਰਨੀ।
ਹਾਂ, ਕਰਾਉਣਾ ਮੈਂ, ਕਰਾਉਣਾ। ਹੁਣ ਆ ਭੈਣ ਨੇ ਗੁਰੂ ਹਰਸਹਾਏ ਵਾਲਿਆਂ ਨਾਲ ਗੱਲ ਕਰਨੀ ਹੈ ਹਨਾ। ਹੁਣ ਇਹਨਾਂ ਦੇ ਜਜ਼ਬਾਤ ਆ ਜਿਹੜੇ ਵਿਚਾਰੀਆਂ ਦੇ, ਇਹ ਜੁੜੇ ਹੋਏ ਆ ਉੱਥੇ ਜਿੱਥੇ ਰਹਿੰਦੀਆਂ ਸੀਗੀਆਂ ਹਨਾ ਉਹਨਾਂ ਦੇ ਨਾਲ। ਤੇ ਆਹ ਨਿੱਕੀ ਜਿਹੀ ਸਾਡੀ ਵਿੱਦਿਆ ਵਾ ਤੇ ਆਹ ਸਾਡੀ ਨਿੱਕੀ ਜਿਹੀ ਵਿੱਦਿਆ ਦੀ ਮੰਮੀ ਆ ਅਮਨ ਭੈਣ। ਹੁਣ ਇਹਦੀ ਗੱਲ ਕਰਾਉਣੀ ਆ ਇਹਦੀ ਉੱਥੇ ਗੁਰੂ ਹਰਸਹਾਏ। ਕਿਹਦੇ ਨਾਲ ਕਰਨੀ ਆ ਗੱਲ?
ਭਾਬੀ ਨਾਲ।
ਭਾਬੀ ਨਾਲ ਹਨਾ।
ਨਹੀਂ, ਦੂਜਾ ਕੌਣ ਹੈ?
ਕਰਾਉਣਾ। ਹੈਲੋ, ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਅਮਨ ਨਾਲ ਗੱਲ ਕਰਿਓ ਜੀ ਆਪਣੀ, ਅਮਨ ਗੁਰੂ ਹਰਸਹਾਏ ਤੋਂ। ਤੁਸੀਂ ਗੁਰੂ ਹਰਸਹਾਏ ਤੋਂ ਬੋਲਦੇ ਹੋ ਜੀ? ਆ ਕਰੋ ਭੈਣ ਜੀ ਗੱਲ ਕਰੋ, ਜਾਂ ਭੈਣ ਜੀ ਉੱਧਰ ਜਾ ਕੇ ਕਰ ਲਾ ਸਾਈਡ ਤੇ ਗੱਲ। ਹੁਣ ਸਾਡੀ ਸੇਵਾਦਾਰ ਆ ਭੈਣ ਸਤਵੀਰ, ਮੇਰੀ ਭੈਣ ਆ, ਉਹਦੇ ਨਾਲ ਹਨਾ ਗੱਲ ਕਰਾਈ ਆ। ਚਲੋ ਉਹਨੇ ਉਹਦੇ ਨਾਲ ਭਾਬੀ ਬਣ ਕੇ ਗੱਲ ਕਰ ਲੈਣੀ ਆ ਤੇ ਉਹਦੀਆਂ ਅੰਦਰਾਂ ਨੂੰ ਠੰਡ ਪੈ ਜਾਣੀ ਆ ਵੀ ਮੈਂ ਆਪਦੀ ਭਾਬੀ ਨਾਲ ਗੱਲ ਕਰ ਲਈ, ਕਿਉਂਕਿ ਕੋਈ ਭਾਬੀ ਤਾਂ ਹੈ ਹੀ ਨਹੀਂ ਭਾਈ ਜਿਹੜੀ ਆ ਕੇ ਗੱਲ ਕਰੇ, ਕੋਈ ਮਿਲੇ। ਤੇ ਇਹਨਾਂ ਬੱਚੇ ਮੂੰਹ 'ਚ ਨਹੀਂ ਹੱਥ ਪਾਉਣਾ ਕਿੱਟੂ ਪੁੱਤ, ਮੂੰਹ 'ਚ ਕਾਹਤੋਂ ਪਾਉਣੀ ਪੁੱਤ ਹੱਥ ਤੂੰ? ਹਾਂ ਵੀ ਕਿਵੇਂ ਆ, ਕਿਵੇਂ ਆ ਇੱਧਰ? ਹਾਂਜੀ। ਓਏ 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 ਓਏ, ਗੀਰਤ ਡੱਗ ਪਾਉਂਗੇ, ਡੱਗ ਪਾਉਂਗੇ। ਇਹ ਇਹ ਇਹ, ਇਹ, ਓਏ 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 ਓਏ। ਬਿੱਦੋ ਇਹ ਕੀ ਕਰੀ ਜਾਂਦੀਆਂ ਅੱਜ? ਇਹ ਤਮਲੀਆਂ ਹੋ ਗਈਆਂ, ਇਹ ਤਮਲੀਆਂ ਹੋ ਗਈਆਂ। ਇਹ ਬਿੱਦੋ ਨਾਣੀ, ਇਹ ਕੀ ਹੋ ਗਿਆ ਇਹਨਾਂ ਨੂੰ, ਇਹ ਕੀ ਹੋ ਗਿਆ ਇਹਨਾਂ ਨੂੰ, ਇਹ ਕੀ ਹੋ ਗਿਆ ਇਹਨਾਂ ਨੂੰ, ਇਹ ਕੀ ਹੋ ਗਿਆ, ਇਹ ਕੀ ਹੋ ਗਿਆ, ਓਏ ਕੀ ਹੋ ਗਿਆ, ਇਹ ਕੀ ਹੋ ਗਿਆ।
ਡੈਡੀ ਨੂੰ ਪੁੱਛ ਲਈ ਕਿੱਦਣ ਜਾਣਾ।
ਅੱਛਾ ਮੈਂ ਪੁੱਛੂੰਗਾ, ਠੀਕ ਆ, ਪੁੱਛੂੰਗਾ ਮੈਂ।
ਉਹ ਕਹਿੰਦੇ ਬਾਈ ਜੀ ਨੂੰ ਪੁੱਛਾਂਗੇ।
ਹਾਂ ਮੈਂ ਪੁੱਛੂੰਗਾ, ਦੱਸੂੰਗਾ ਡੈਡੀ ਨੂੰ। ਸਿਮਰਨ ਭੈਣ ਆ, 3.5 ਸਾਲਾਂ ਬਾਅਦ ਆ ਕੇ ਇੱਥੇ ਨਹਾਤੀ ਸੀ ਭੈਣ, ਸਿਰ 'ਤੇ ਜਟਾਵਾਂ। ਮਾਂ ਮਰ ਗਈ ਸੀ, ਘਰੇ ਪਿਓ ਹੀ ਰਹਿ ਗਿਆ ਸੀ। ਕੋਈ ਮਾਸੀ, ਕੋਈ ਚਾਚੀ, ਕੋਈ ਤਾਈ, ਕੋਈ ਭੂਆ ਦੀ ਕੁੜੀ, ਕੋਈ ਮਾਮੇ ਦੀ ਕੁੜੀ, ਕੋਈ ਆਉਂਦਾ ਹੀ ਨਹੀਂ ਭਾਈ। ਹੁਣ ਬਾਪੂ ਕਹਿੰਦਾ ਮੈਂ ਜਵਾਨ ਧੀ ਨੂੰ ਆਪਦੀ ਨੂੰ ਕਿਵੇਂ ਨਵਾਵਾਂ? ਇਹ ਨਹਾਉਂਦੀ ਨਹੀਂ ਸੀ, ਬਾਪੂ ਵਿਚਾਰਾ ਸ਼ਰਮ ਦਾ ਮਾਰਾ ਨਵਾਉਂਦਾ ਨਹੀਂ ਸੀ। 3.5 ਸਾਲ ਐਂ ਪਈ ਰਹੀ, ਜਟਾਂ ਬਣ ਗਈਆਂ ਏਡੇ ਏਡੀਆਂ। ਇੱਥੇ ਕੈਂਪ 'ਚ ਲੈ ਕੇ ਆਏ ਇਸ ਭੈਣ ਨੂੰ, ਇੱਥੇ ਇਸ਼ਨਾਨ ਕਰਾਇਆ, ਇੱਥੇ ਰੱਖ ਲਿਆ, ਦਵਾਈ ਸ਼ੁਰੂ ਕਰ ਲਈ। ਦੌਰੇ ਪੈਂਦੇ ਬਹੁਤ ਜ਼ਿਆਦਾ ਭੈਣ ਨੂੰ। ਮਤਲਬ ਅਸੀਂ ਇਸ ਤਰ੍ਹਾਂ ਦੀ ਦੁਨੀਆ 'ਚ ਰਹਿੰਦੇ ਹਾਂ ਜਿੱਥੇ ਮਤਲਬ ਪੂਰਾ।
Bye, Sat Sri Akal.
ਹਾਂ, ਸਤਿ ਸ੍ਰੀ ਅਕਾਲ ਭੈਣੇ, ਕਿਵੇਂ ਆ? ਸ਼ੌਰਨ, how are you?
Take care. I'm good.
Good.
Yes.
Which your country?
Nigeria.
Nigeria, okay. ਇਹ ਭੈਣ ਆ ਸਾਡੀ ਸ਼ਾਇਰਨ ਹਨਾ, ਅਸੀਂ ਇਹਨੂੰ ਲਵਲੀ ਯੂਨੀਵਰਸਿਟੀ ਦੇ ਬਾਹਰੋਂ ਲੈ ਕੇ ਆਏ ਸੀਗੇ ਭੈਣ ਨੂੰ। ਨਾਈਜੀਰੀਆ ਦੀ ਰਹਿਣ ਵਾਲੀ ਹੈ ਭੈਣ, ਤੇ ਅਸੀਂ ਸਤਿ ਸ੍ਰੀ ਅਕਾਲ ਵੀ ਬੁਲਾ ਲੈਂਦੀ ਹੈ। ਠੀਕ ਆ?
Take care.
ਮੈਂ ਠੀਕ ਆ ਹਨਾ। ਅਸੀਂ ਇਹਨੂੰ ਪੰਜਾਬੀ ਬੋਲਣ ਲਾ ਲੈਣਾ ਭੈਣ ਨੂੰ, ਸਾਨੂੰ ਤਾਂ ਇਹਦੀ ਵਾਲੀ ਭਾਸ਼ਾ ਨਹੀਂ ਆਉਂਦੀ ਅੰਗਰੇਜ਼ੀ ਸਾਨੂੰ। ਮੇਰਾ ਹੱਥ ਵੈਸੇ ਅੰਗਰੇਜ਼ੀ ਥੋੜ੍ਹਾ ਘੱਟ ਆ ਤੇ ਪਰ ਹਾਂਜੀ।
Baiji, I want to go back to Jalanda.
ਹੈਂ,
I want to go back to Jalanda.
Jalandhar ਜਾਣਾ?
Yeah.
Okay, ਜਲੰਧਰ। ਦੇਖੋ ਕੀ ਕਹਿ ਰਹੀ ਹੈ ਭੈਣ, ਕਹਿੰਦੀ ਜਲੰਧਰ ਜਾਣਾ ਮੈਂ। ਚੱਲਾਂਗੇ ਕੋਈ ਨਾ, ਨਾ ਮੇਰੀ ਅੰਗਰੇਜ਼ੀ ਤਾਂ ਘੱਟ ਵੱਧ ਹੀ, ਚੱਲਾਂਗੇ ਆਪਾਂ, ਠੀਕ ਆ? ਸਤਿ ਸ਼੍ਰੀ ਅਕਾਲ ਰਮਨ ਭੈਣੇ, ਰੁਕੋ ਮੈਂ ਆ ਗਿਆ, ਤੁਹਾਡੇ ਨਾਲ ਕਰਦਾ। ਰੇਡੂਆ ਦੇ ਇਹਨੂੰ, ਭੈਣ ਨੂੰ ਰੇਡੂਆ ਦੇ ਦੇ ਯਾਰ, ਹਨਾ, ਲਿਆ ਕੇ ਦੇ ਦੇ ਹੁਣੇ ਰੇਡੂਆ। ਤੇ ਇਸ ਦੁਨੀਆ 'ਚ ਰਹਿੰਦੇ ਆ ਜੀ ਜਿੱਥੇ ਸ਼ਾਇਰਨ ਨਾਈਜੀਰੀਆ ਦੀ ਕੁੜੀ ਪੰਜਾਬੀ 'ਚ ਆ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਕਹਿੰਦੀ ਆ ਵੀ ਮੈਂ ਜਲੰਧਰ ਜਾਣਾ, ਮੈਨੂੰ ਜਲੰਧਰ ਗੇੜਾ ਕਢਾ ਕੇ ਲਿਆਓ। ਤੇ ਜਿੱਥੇ ਸਾਡੀਆਂ ਵਿੱਦਿਆ ਵਰਗੀਆਂ ਧੀਆਂ ਨੇ, ਜਿਹੜੀਆਂ ਰੱਬ ਵਰਗੀਆਂ, ਜਿਨ੍ਹਾਂ ਦੇ ਬਾਪ ਦੀ ਡੈਥ ਤੋਂ ਬਾਅਦ ਦਾਦੇ ਦਾਦੀ ਨੇ ਇਹ ਕਹਿ ਕੇ ਘਰੋਂ ਕੱਢਤਾ ਦੋਨੇ ਮਾਵਾਂ ਧੀਆਂ ਨੂੰ ਵੀ ਤੂੰ ਸਾਡਾ ਪੁੱਤ ਖਾ ਗਈ ਆ। ਇਹਨੂੰ ਨਿੱਕੀ ਜਿਹੀ ਨੂੰ ਕਿਹਾ ਜਾਂਦਾ ਵੀ ਤੂੰ ਆਪਦਾ ਪਿਓ ਖਾ ਗਈ ਆ। ਕਿਵੇਂ ਪੁੱਤ, ਠੀਕ ਆ? ਠੀਕ। ਹਾਂ ਪੁੱਤ, ਦੇਖ ਦੇਖ, ਡਿੱਗ ਨਾ ਪਈ, ਡਿੱਗ ਨਾ ਪਈ। ਠੀਕ ਆ, ਠੀਕ। ਦਗੜ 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 ਦਗੜ। ਬਿੱਦੋ ਨਾਣੀ, ਪੰਡਤ ਕਹਿੰਦਾ ਮੇਰੇ ਮੋਢਿਆਂ ਤੇ ਬਹਿ ਜਾ ਤੂੰ, ਬਹਿਣਾ ਮੈਂ ਉਹ ਸੁੱਖ। ਤੇ ਅੱਜ ਜਿਹੜੀਆਂ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਦੇਖੋ ਹੁਣ। ਹਾਂ, ਠੀਕ ਹੋ ਗਈ ਜਮਾਂ? ਦਿਖਾ। ਉਹ ਬਿਲਕੁਲ ਠੀਕ ਹੋ ਗਈ, ਬਿਲਕੁਲ ਖੁਸ਼। ਇਹ ਵੀਰਾ ਮਨਪ੍ਰੀਤ ਆ ਜੀ, ਗੁੰਗਾ ਬੋਲਾ, ਕੀੜੇ ਪਏ ਹੋਏ ਸੀ ਜਦੋਂ ਕੋਵਿਡ ਦੇ ਵਿੱਚ ਇਹਨੂੰ ਲੈ ਕੇ ਆਏ ਸੀ ਪਿੰਡੋਂ। ਹਾਂਜੀ ਬੱਸੀ ਸਾਹਿਬ, ਕੀ ਹਾਲ ਨੇ? ਠੀਕ ਹੋ? ਚਲੋ ਦਿਓ ਗੇੜਾ ਦਿਓ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਇੱਥੇ ਸੈਰ ਕਰਨੀ ਆ ਹਨਾ, ਥੋੜੇ ਥੋੜੇ ਬੰਦੇ ਕਰਕੇ ਸੈਰ ਕਰਾਉਂਦੇ ਆ। ਉੱਪਰ ਜਿਹੜਾ ਬਰਾਂਡਾ ਵਾ ਤਾਂ ਉਹਦੇ ਵਿੱਚ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ ਨੇ ਡਾਕਟਰ ਸਾਹਿਬ, ਠੀਕ ਹੋ?
ਠੀਕ ਹੈ ਸਰ।
ਆ ਜਾਓ, ਆ ਜਾਓ, ਕਰਦੇ ਆ ਗੱਲ, ਇੱਕ ਮਿੰਟ ਮੇਰੇ ਨਾਲ ਆ ਜਾਓ। ਉਹ ਦੇਖੋ ਉੱਪਰ ਬਰਾਂਡੇ ਦੇ ਵਿੱਚ ਤਾਂ ਹਨਾ ਸੈਰ ਹੋਈ ਜਾਂਦੀ ਆ, ਉੱਥੇ ਵੀ ਇਦਾਂ ਥੋੜੇ ਥੋੜੇ ਬੰਦੇ ਕਰਕੇ ਉੱਥੇ ਸੈਰ ਕਰਾਉਂਦੇ। ਇਦਾਂ ਹੀ ਥੱਲੇ ਵਾਲੇ ਹਾਲ 'ਚ ਵੀ ਆ, ਵੀ ਇਦਾਂ ਫਿਰ ਬਾਪੂਆਂ ਤੋਂ, ਬਜ਼ੁਰਗਾਂ ਤੋਂ ਪ੍ਰਸ਼ਾਦੇ ਤੋਂ ਬਾਅਦ ਸ਼ਾਮ ਨੂੰ ਥੋੜੀ ਸੈਰ ਕਰਾ ਲਈਦੀ ਹੈ ਜਿੰਨੀ ਕੁ ਜਗ੍ਹਾ ਹੈਗੀ ਆ। ਪਰ ਜੇ ਇਹੀ ਵੱਡੀ ਪਾਰਕ ਹੋਵੇ ਚਾਰੇ ਪਾਸੇ ਦੀ ਹਨਾ, ਤੇ ਗੇੜਾ ਦੇ ਕੇ ਪੂਰਾ ਰਾਊਂਡ ਲਾ ਲੈਣ ਤੇ 10 ਗੇੜੇ ਲਾਏ ਤੇ ਵਾਕ ਹੋ ਜਾਂਦੀ ਹੈ ਪੂਰੀ ਹਨਾ। ਬੀਬੀਆਂ ਵਾਸਤੇ ਘਰ ਬਣਾਉਣਾ, ਭੈਣਾਂ ਵਾਸਤੇ ਆ ਫੋਟੋ ਲੱਗੀ ਹੋਈ ਆ, ਨਕਸ਼ਾ ਵਗੈਰਾ ਸਾਰਾ ਬਣ ਗਿਆ। ਇਧਰ ਨੂੰ ਹੋ ਜਾ ਭੈਣੇ, ਇਧਰ ਨੂੰ ਹੋ ਜਾ। ਤਿਆਰ ਹੋ ਗਿਆ ਸਾਰਾ ਕੁਝ ਤੇ ਬਸ ਤੁਹਾਡੇ ਸਾਥ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।